ਜੈ ਮਾਤਾ ਦੀ। ਤੇ ਮੰਦਿਰ 'ਚ ਕਰਨ ਲੱਗੇ ਆਪਾਂ ਐਂਟਰ। ਦੇਖੋ ਬਾਈ, ਜਿਨ੍ਹਾਂ ਦੇ ਗੋਡੇ ਗੋਡੇ ਦੁਖਦੇ ਆ ਬਾਈ, ਲੈ ਕੇ ਜਾਂਦੇ ਆ ਬਾਈ। ਲਿਫਟ ਦਾ ਪ੍ਰਬੰਧ ਵੀ ਹੈਗਾ। ਕਰੋ ਦਰਸ਼ਨ ਮੇਰੇ। ਦੇਖੋ ਬਾਈ, ਗੁਰੂ ਕਾ ਲੰਗਰ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਤੁਸੀਂ ਵਧੀਆ ਤੇ ਗੁੱਡ ਹੋਵੋਗੇ। ਹੁਣ ਬੈਠਦੇ ਆਪਾਂ ਆਪਣੀ ਫੋਰਡ ਐਂਡੇਵਰ ਦੇ ਵਿੱਚ। ਓ ਸ਼ਿਟ। ਹਾਂਜੀ ਬਾਈ, ਅੱਜ ਦੇ ਬਲੌਗ ਵਿੱਚ ਆਪਾਂ ਜਾ ਰਹੇ ਹਾਂ mata naina davi ਦੇ ਦਰਸ਼ਨ ਕਰਨ ਬਾਈ। ਤੁਹਾਨੂੰ ਵੀ ਕਰਾ ਕੇ ਲਿਆਉਂਦੇ ਆ, ਬਲੌਗ 'ਚ ਬਣੇ ਰਹੋ। ਨਾਲੇ ਹੋਰ ਕੋਈ ਲੋਕਲ ਗੁਰਦੁਆਰਾ ਜਿੱਕਣਾ ਅਨੰਦਪੁਰ ਸਾਹਿਬ ਹੋ ਗਿਆ, ਬਾਕੀ ਕੋਈ ਹੋਰ ਕਿਤੇ ਜਾਣ ਦਾ, ਜੇ ਉਹ ਕਿਤੇ ਜਾਣ ਦਾ ਪਲਾਨ ਬਣਿਆ, ਤੁਸੀਂ ਬਲੌਗ 'ਚ ਬਣੇ ਰਹੋ, ਤੁਹਾਨੂੰ ਦੇਖਣ ਨੂੰ ਮਿਲੂਗਾ ਬਾਈ। ਨਾਲੇ ਤੁਸੀਂ ਵੀ ਦਰਸ਼ਨ ਕਰਿਓ, ਨਾਲੇ ਹਮੇਂ ਵੀ ਕਰਕੇ ਆਉਣੇ ਬਾਈ। ਆਪਣਾ ਪਹਿਲਾ ਮੇਨ ਮੋਟਿਵ mata naina davi ਜਾਣ ਦਾ ਬਾਈ। ਉਹ ਤੋਂ ਬਾਅਦ ਆਪਾਂ ਆਉਂਦੇ ਹੋਏ ਹੋਰ ਗੁਰਦੁਆਰੇ ਦੇਖੂਗੇ, ਅਨੰਦਪੁਰ ਸਾਹਿਬ ਹੋ ਗਿਆ, ਬਾਕੀ ਜਿੱਥੇ ਹੋਰ ਜਾਣ ਦਾ ਪਲਾਨ ਬਣਿਆ। ਬਸ ਤੁਸੀਂ ਬਲੌਗ ਨੂੰ ਪੂਰਾ ਦੇਖਿਓ ਬਾਈ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਬਲੌਗ ਦੇ ਵਿੱਚ। ਨਾਲੇ ਅਸੀਂ ਦਰਸ਼ਨ ਕਰਕੇ ਆਈਏ, ਨਾਲੇ ਤੁਹਾਨੂੰ ਕਰਾ ਕੇ ਲਿਆਉਂਦੇ ਆ ਬਾਈ। ਗੱਡੀ ਦੀ ਟੈਂਕੀ ਤਾਂ ਆਪਣੀ ਬਾਈ ਫੁੱਲ ਆ, ਤੇਲ ਤਾਂ ਸਰ ਜਾਣਾ ਆਪਣਾ। ਤੇਲ ਤਾਂ ਇੰਨਾ ਲੱਗਣਾ ਨਹੀਂ ਹੈਗਾ। ਆਪਾਂ ਨੂੰ ਨੈਣਾ ਦੇਵੀ ਮੇਰੇ ਖਿਆਲ 'ਚ 110, 110, 100, 110, 20, 110 20 ਕਿਲੋਮੀਟਰ ਹੋਊਗਾ ਬਈ ਆਪਾਂ ਨੂੰ ਉਰੇ ਘਰ ਤੇ ਲੋਕੇਸ਼ਨ। ਠੀਕ ਆ, ਬਾਕੀ ਆਪਾਂ ਨੇ ਆਉਣ ਦੇ ਗੁਰਦੁਆਰੇ ਦੇਖਣੇ ਆ। ਠੀਕ ਆ, ਹੁਣ ਟਾਈਮ ਹੋ ਗਿਆ ਬਈ 6 ਵਜੇ ਵਾਲੇ ਆ, ਉਹੀ ਆਪਾਂ 7 ਕੁ ਵਜੇ ਤੁਰੂਗੇ, 7 ਕੁ ਵਜੇ ਤੁਰੂਗੇ ਆਪਾਂ ਬਈ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। 2 ਕੁ ਘੰਟੇ ਦਾ ਰਸਤਾ ਬਈ ਉਰੇ ਤੇ ਸਾਰਾ ਆਪਣਾ ਇਹ ਨੈਣਾ ਦੇਵੀ ਤੱਕ ਦਾ 2-2.5 ਘੰਟੇ ਲੱਗ ਜਾਣੇ ਬਈ। ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਅੱਜ mata naina davi ਦਾ ਮੰਦਿਰ ਤੇ ਹੋਰ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਆ ਬਈ। ਬਲੌਗ ਨੂੰ ਪੂਰਾ ਦੇਖਿਓ। ਬਾਈ ਉਰੇ 100 ਰੁਪਇਆ।
ਅੰਦਰ ਕਰ ਲੈ, ਹਵਾ 'ਚ ਉੱਡੇ ਤਾਂ ਅੰਦਰ ਰਹਿ ਜੂਗੇ।
ਲੈ ਬਾਈ।
ਜੇ ਹਵਾ 'ਚ ਉੱਡੇ ਤਾਂ ਅੰਦਰ ਰਹਿ ਜੂਗੇ।
ਹਾਂਜੀ ਬਾਈ, ਆਪਾਂ ਫਾਈਨਲੀ naina davi ਪਹੁੰਚ ਗਏ ਬਾਈ। ਆਪਣੀ ਗੱਡੀ ਪਿੱਛੇ ਨੂੰ ਆ ਕੇ ਉੱਪਰ ਚਲੇ ਗਈ। ਬੋਰਡ ਤੇ ਥੋੜਾ ਹੀ ਆ। ਹਾਂਜੀ ਬਾਈ, ਫਾਈਨਲੀ ਆਪਾਂ ਨੇ ਗੱਡੀ ਕਰਤੀ ਪਾਰਕ। ਆ ਪੌੜੀਆਂ ਚੜ੍ਹਦੀਆਂ ਬਾਈ ਉੱਪਰ ਨੂੰ, ਹੁਣ ਇਧਰੋਂ ਚਲੇ ਜਾਣਾ ਆਪਾਂ ਨੇ। ਹਾਂ ਲੈਣਾ, ਕਿਆ ਲੈਣਾ ਪੁੱਤ? ਚਾਹ ਪੀਣੀ ਆ? ਚਾਹ ਕਿੱਥੇ ਆ? ਸਮੋਸਾ ਲੈ ਮੰਮਾ ਨਾਲ। ਦੇਖੋ ਬਾਈ ਪਹਾੜਾਂ ਦੀ ਬਿਊਟੀ, ਹਵਾ ਬਹੁਤ ਚੱਲਦੀ ਆ। ਇੱਧਰ ਪੌੜੀ ਜਾਂਦੀ ਵੀ ਉੱਪਰ ਨੂੰ। ਹਵਾ ਆਵਾਜ਼ ਤੁਹਾਨੂੰ ਕਲੀਅਰ ਨਹੀਂ ਆਉਂਦੀ ਹੋਣੀ। ਮੌਸਮ ਬਾਈ ਠੰਡਾ ਪੂਰਾ, ਤਾਂ ਧੁੱਪਾਂ ਐ, ਪਰ ਊਂ ਹਵਾ ਬਹੁਤ ਚੱਲਦੀ ਆ ਬਾਈ। ਤੁਸੀਂ ਦੇਖ ਹੀ ਰਹੇ ਆ ਹਵਾ ਦੀ ਕਿੰਨੀ ਆਵਾਜ਼ ਆ ਰਹੀ ਆ ਬਾਈ। ਆ ਰਿਹਾ ਡੈਮ। ਦੇਖੋ ਬਾਈ ਪਹਾੜਾਂ ਦਾ ਵਿਊ। ਹਾਂਜੀ ਬਾਈ, ਚੱਲ ਪਿਆ ਹੁਣ ਆਪਾਂ ਉੱਪਰ ਨੂੰ।
ਲੈ ਲਓ ਟੋਕਰੀ ਲੈਣੀ ਪ੍ਰਸ਼ਾਦ ਦੀ ਬਣੇ।
ਮਾਤਾ ਰਾਣੀ ਦੇ ਦਰਸ਼ਨ ਕਰਨ ਲਈ। ਆ ਖੜੀ ਬਾਈ ਆਪਣੀ ਗੱਡੀ। ਦੇਖੋ ਬਾਈ, ਲੱਗ ਗਿਆ ਆਪਾਂ ਚੜ੍ਹਨ ਪੌੜੀਆਂ। ਦੇਖੋ ਬਾਈ, ਦੁਕਾਨਾਂ ਆ ਗਈਆਂ। ਮਾਤਾ ਰਾਣੀ ਦਾ ਸਮਾਨ ਮਿਲਦਾ ਬਈ ਉਰੇ ਤੇ, ਪ੍ਰਸ਼ਾਦ ਜੇ ਆਪਾਂ ਨੇ ਘਰਾਂ ਘਰਾਂ ਨੂੰ ਲਿਜਾਣਾ ਜਾਂ ਕੁਝ ਵੀ। ਬਾਈ ਬਾਈ ਬਹੁਤ ਤੰਗ ਕਰਦੇ ਦੁਕਾਨਾਂ ਵਾਲੇ, ਬਾਹਾਂ ਤੇ ਫੜਦੇ ਆ। ਦੇਖੋ ਬਾਈ ਮੌਂਕੀ। ਹੋਰ ਬਾਈ ਕੀ ਹਾਲ ਆ? ਠੀਕ ਆ। ਬੜਾ ਮੌਂਕੀ ਬਾਈ। ਸਟੈਪ ਬਹੁਤ ਠੀਕ ਆ, ਥਕੇਵਾਂ ਨਹੀਂ ਹੁੰਦਾ ਬਹੁਤਾ। ਦੇਖੋ ਆਰਾਮ ਨਾਲ ਚੜ੍ਹ ਹੁੰਦਾ ਸਟੈਪਾਂ ਤੇ। ਦੇਖੋ ਬਾਈ ਸਟੈਪ ਪੁੱਤ ਥੋੜਾ ਹੀ ਆ, ਇੰਨਾ ਨਹੀਂ ਹੈ ਹੁਣ ਤਾਂ। ਦੇਖੋ ਬਾਈ ਕਾਕੇ ਛੋਟੇ ਛੋਟੇ ਤੇ। ਦੇਖੋ ਬਾਈ ਪੌੜੀਆਂ ਸਿੱਧੀਆਂ ਸਿੱਧੀਆਂ। ਹਾਂਜੀ ਬਾਈ, ਫਾਈਨਲੀ ਆਪਾਂ ਮੰਦਿਰ ਕੋਲ ਪਹੁੰਚ ਗਏ।
ਹਾਂਜੀ, ਮਾਤਾ ਰਾਣੀ ਦਾ ਚੁੰਨੀ ਹਾਰ ਸ਼ਿੰਗਾਰ ਲੈ ਲਿਆ ਬਾਈ ਆਪਾਂ ਨੇ। ਕਿੰਨੇ ਦਾ? ਹਾਂਜੀ ਬਾਈ, ਮਾਤਾ ਰਾਣੀ ਦੇ ਮੰਦਿਰ 'ਚ ਕਰਨ ਲੱਗੇ ਆਪਾਂ ਐਂਟਰ। ਇਹ ਅੰਦਰ ਜਾਣਾ ਪੁੱਤ। ਇਹ ਰਿਹਾ ਮਾਤਾ ਰਾਣੀ ਦਾ ਚੁੰਨੀ ਸਮਾਨ ਪ੍ਰਸ਼ਾਦ। ਜੈ ਮਾਤਾ ਦੀ। ਇਹ ਰਿਹਾ ਮਾਤਾ ਰਾਣੀ ਦੇ ਮੰਦਿਰ ਹੀ। ਹਾਂਜੀ ਬਾਈ, ਆਪਾਂ ਕਾਫੀ ਕਈ ਸਾਲਾਂ ਬਾਅਦ ਆਏ ਆ ਬਾਈ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ। ਹਾਂਜੀ ਬਾਈ, ਮਾਤਾ ਰਾਣੀ ਦੀ ਅੱਜ ਭੀੜ ਇੰਨੀ ਹੈ ਨਹੀਂ ਬਾਈ, ਘੱਟ ਆ, ਅੱਗੇ ਤਾਂ ਬਹੁਤ ਬੜੀ ਲਾਈਨ ਲੱਗੀ ਵੀ ਹੁੰਦੀ ਆ। ਦੇਖੋ ਬਾਈ ਮਾਤਾ ਰਾਣੀ ਦੇ ਮੰਦਿਰਾਂ ਦੀ ਰੌਣਕ। ਇਹ ਰਿਹਾ ਮਾਤਾ ਰਾਣੀ ਦਾ ਦਰਬਾਰ ਬਾਈ, ਕਰੋ ਸਾਰੇ ਦਰਸ਼ਨ। ਜੈ ਮਾਤਾ ਦੀ, ਜੈ ਮਾਤਾ ਦੀ। ਇਹ ਰਹੇ ਮਾਤਾ ਦੇ ਸ਼ੇਰ। ਜੈ ਮਾਤਾ ਰਾਣੀ ਦੀ ਜੈ ਹੋ। ਹਾਂਜੀ, ਕਰੋ ਮਾਤਾ ਦੇ ਮੰਦਿਰਾਂ ਦੇ ਦਰਸ਼ਨ ਬਾਈ। ਅੰਦਰ ਦਾ ਵੀਡੀਓ ਬਣਾਉਣ ਨਹੀਂ ਦਿੰਦੇ ਤੇ ਇਸ ਲਈ ਮੰਦਰ ਦੀ ਪਰੰਪਰਾ ਦੇ ਮੁਤਾਬਿਕ। ਇਹ ਰਿਹਾ ਮਾਤਾ ਰਾਣੀ ਦਾ ਹਵਨ ਬਾਈ। ਇੱਥੇ ਬਾਬਾ ਬਾਈ ਪੰਡਤ ਜੀ ਹੱਥ ਤੇ ਧਾਗਾ ਬੰਨ੍ਹਦੇ ਆ, ਆਪਾਂ ਹੀ ਬਣਾਉਂਦੇ ਆ ਬਾਈ। ਜੈ ਮਾਤਾ ਦੀ। ਦੇਖੋ ਬਾਈ ਬਾਹਰ ਵਾਲਾ ਮੰਦਿਰਾਂ ਦਾ ਵਿਊ। ਬਾਈ ਚਾਲੇ 'ਚ ਤਾਂ ਬਹੁਤ ਭੀੜ ਹੁੰਦੀ ਆ। ਦੇਖੋ ਬਾਈ, ਬਜ਼ੁਰਗਾਂ ਲਈ ਆਹ ਸੇਵਾ ਵੀ ਹੈਗੀ ਆ ਬਾਈ, ਆਪੇ ਮੱਥਾ ਟਿਕਾ ਕੇ ਲੈ ਕੇ ਜਾਂਦੇ ਆ। ਦੇਖੋ ਬਾਈ, ਜਿਨ੍ਹਾਂ ਦੇ ਗੋਡੇ ਗੋਡੇ ਦੁਖਦੇ ਆ ਬਾਈ, ਲੈ ਕੇ ਜਾਂਦੇ ਆ। ਦੋ ਬੰਦੇ ਲੈ ਕੇ ਆਉਣੇ ਆ ਬਈ ਚੱਕ ਕੇ। 1500 ਚ ਕਰਿਆ ਬਾਈ ਆ, ਮੱਥਾ ਟਿਕਾ ਕੇ ਲੈ ਕੇ ਗਏ ਆ ਬਸ 1500 ਰੁਪਏ ਦੇ ਵਿੱਚ। ਦੇਖੋ ਬਾਈ। ਦੇਖੋ ਬਾਈ।
ਹਾਂਜੀ ਬਾਈ, ਮਾਤਾ ਰਾਣੀ ਦੇ ਦਰਸ਼ਨ ਤਾਂ ਬਹੁਤ ਵਧੀਆ ਹੋ ਗਏ ਬਾਈ, ਨਾ ਬਹੁਤੀ ਭੀੜ ਸੀ, ਐਨ ਵਧੀਆ ਤਰੀਕੇ ਨਾਲ ਮੱਥਾ ਟੇਕਿਆ ਬਾਈ। ਹੁਣ ਆਪਾਂ ਜਾ ਰਹੇ ਹਾਂ ਬਾਈ ਆਪਣੀ ਗੱਡੀ ਕੋਲ। ਮਾਤਾ ਗਿਰ ਗਈ ਦੀ ਬਾਈ। ਦੇਖੋ ਬਾਈ, ਮਹਿੰਦਰਾ ਖੜਾ ਟਰੈਕਟਰ ਬਣਾਇਆ ਵਾ ਬਾਈ। ਘੱਟ ਰਸ਼ ਬਾਈ ਮੱਥਾ ਟੇਕਣਾ ਚਾਹੀਦਾ, ਜਦ ਮਾਤਾ ਦਾ ਚਾਲੇ ਹੁੰਦੇ ਉਸ ਟਾਈਮ ਤਾਂ ਭੀੜ ਬਹੁਤ ਹੁੰਦੀ ਆ। ਚਲ ਆਪਣਾ ਮੱਥਾ ਬਹੁਤ ਵਧੀਆ ਟੇਕ ਲਿਆ ਬਾਈ। ਲਿਫਟ ਦਾ ਪ੍ਰਬੰਧ ਵੀ ਹੈਗਾ, 200 ਰੁਪਏ ਪਰ ਪਰਸਨ ਆ। ਉਹ ਥੱਲੇ ਤਿਆਰੀਆਂ ਬਾਈ, ਉਹ ਅੰਦਰ ਉਤਰ ਜਾਂਦੇ ਹੈਗੇ। ਦੇਖੋ ਬਾਈ ਪਹਾੜਾਂ ਦਾ ਵਿਊ। ਹਾਂਜੀ ਬਾਈ, ਫਾਈਨਲੀ ਹੁਣ ਆਪਾਂ ਆ ਗਏ ਗੱਡੀ ਮਾ। ਹੁਣ ਆਪਾਂ ਚੱਲਦੇ ਹਾਂ ਅਨੰਦਪੁਰ ਸਾਹਿਬ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਆਜੋ ਪੁੱਤ।
आग तो जरूर लगाएगी। Dear Teenage Me is a Spotify original podcast produced by Yuva Originals and hosted by me, Ehsaas Chana.
ਹਾਂਜੀ, ਫਾਈਨਲੀ ਆਪਾਂ ਅਨੰਦਪੁਰ ਸਾਹਿਬ ਪਹੁੰਚ ਗਏ ਬਾਈ। ਗੱਡੀ ਆਪਾਂ ਨੇ ਕਰਤੀ ਪਾਰਕ। ਜੇ ਆਪਾਂ ਮੇਨ ਐਂਟਰੀ ਆ ਬਾਈ, ਮੇਨ ਐਂਟਰੀ ਆ ਇੱਧਰ ਲਾਗ ਪਰਾ ਸਾਈਡਾਂ 'ਚ ਦੁਕਾਨਾਂ ਦੇ, ਇੱਕ ਇੱਧਰ ਇੱਕ ਇੱਧਰ ਫ੍ਰੀ ਪਾਰਕਿੰਗ ਗੱਡੀਆਂ ਲਈ ਬਾਈ। ਭੀੜ ਬਾਈ ਉਰੇ ਵੀ ਘੱਟ ਲੱਗਦੀ ਆ ਅਨੰਦਪੁਰ ਸਾਹਿਬ ਅੱਜ। ਇੱਕ ਵਾਰ ਆ ਨਾ ਬਈ, ਅੱਜ ਸੰਡੇ ਨੂੰ ਜ਼ਿਆਦਾ ਭੀੜ ਹੁੰਦੀ ਆ। ਚੜਾਈ ਬਹੁਤ ਆ ਬਾਈ, ਉਹ ਦੇਖੋ ਥੱਲੇ ਦੇ ਉੱਪਰ ਤੱਕ ਬਾਈ। ਇੱਧਰ ਤਾਂ ਲੰਗਰ ਹਾਲ ਆ, ਇੱਧਰ ਜੋੜਾ ਘਰ ਆ ਬਈ ਆਹ। ਕਰੋ ਬਈ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਈ। ਹਾਂਜੀ, ਫਾਈਨਲੀ ਆਪਾਂ ਬਾਈ ਮਹਾਰਾਜ ਜੀ ਦੇ ਮੱਥਾ ਟੇਕ ਆਏ। ਦੇਖੋ ਬਈ ਆਗਮ ਜੋਤ ਨੂੰ ਬਾਈ ਅੰਦਰ ਨਾ ਵੀਡੀਓਗ੍ਰਾਫੀ ਕਰਨਾ ਮਨਾ ਹੈ, ਉਹਦੇ ਕਰਕੇ ਆਪਾਂ ਨੇ ਮਰਿਆਦਾ ਨੂੰ ਧਿਆਨ ਚ ਰੱਖਦੇ ਹੋਏ ਅੰਦਰ ਆਪਾਂ ਵੀਡੀਓ ਸ਼ੂਟ ਨਹੀਂ ਕਰੀ ਬਾਈ। ਠੀਕ ਆ, ਤੁਸੀਂ ਬਾਹਰ ਦੇ ਦਰਸ਼ਨ ਕਰ ਲਓ ਮੇਰੇ ਵੀਰੋ, ਕਰੋ ਦਰਸ਼ਨ ਮੇਰੇ ਵੀਰੋ। ਦੇਖੋ ਬਾਈ ਪਹਾੜਾਂ ਦਾ ਕਿੰਨਾ ਘੈਂਟ ਵਿਊ ਆ ਰਿਹਾ। ਇਹ ਰਿਹਾ ਆਗਮਜੋਤ। ਕਿੱਦਾਂ ਬਾਈ?
ਠੀਕ ਹੈ।
ਹੁਣ ਆਪਾਂ ਜਾ ਰਹੇ ਹਾਂ ਬਾਈ ਲੰਗਰ ਛਕਣ ਬਾਈ। ਆਹ ਆਪਣਾ ਮੇਨ ਗੁਰਦੁਆਰਾ ਬਾਈ, ਇੱਧਰ ਲਾਗ ਵਾਲੀ ਸਾਈਡ ਲੰਗਰ ਹਾਲ ਆ।
ਮੇਰਾ ਮਨ ਚੀਤ ਲਾਇਆ।
ਗੁਰੂ ਘਰ ਆ ਕੇ ਬਾਈ ਲੰਗਰ ਜ਼ਰੂਰ ਛਕਣਾ ਚਾਹੀਦਾ। ਲੰਗਰ ਹਾਲ ਬਾਈ ਥੱਲੇ ਜਾ ਕੇ ਆ ਦੇਖੋ, ਉਧਰਲੀ ਸਾਈਡ ਤਾਂ ਇੱਧਰੋਂ ਰੈਂਪ ਵਾਲਾ ਰਸਤਾ, ਉੱਧਰ ਨੂੰ ਪੌੜੀਆਂ ਬਾਈ।
ਬਾਈ ਥੱਲੇ ਆ ਕੇ ਇੱਧਰਲੀ ਸਾਈਡ ਗੁਰੂ ਕਾ ਲੰਗਰ ਆ ਬਈ, ਉਹ ਦੇਖੋ ਕਿੰਨੀਆਂ ਪੌੜੀਆਂ ਉੱਤਰ ਕੇ ਆਏ ਆਪਾਂ ਥੱਲੇ। ਹਾਂਜੀ ਬਾਈ, ਫਾਈਨਲੀ ਆਪਾਂ ਲੰਗਰ ਹਾਲ 'ਚ ਪਹੁੰਚ ਗਏ। ਦੇਖੋ ਬਾਈ ਗੁਰੂ ਕਾ ਲੰਗਰ, ਇਹਦਾ ਰਾਜਮਾ ਹੈ, ਇਹ ਦਾਲ ਆ ਬਈ, ਆਹ ਸਲਾਦ ਆ, ਖੀਰ ਆ, ਇਹਦਾ ਪ੍ਰਸ਼ਾਦਾ ਬਾਈ। ਹਾਂਜੀ ਬਾਈ, ਪ੍ਰਸ਼ਾਦਾ ਤਾਂ ਆਪਾਂ ਨੇ ਛਕ ਲਿਆ, ਬਹੁਤ ਟੇਸਟੀ ਸੀਗਾ ਲੰਗਰ ਗੁਰੂ ਦਾ, ਆਨੰਦ ਆ ਗਿਆ ਬਾਈ ਛਕ ਕੇ। ਹਾਂਜੀ ਬਾਈ, ਫਾਈਨਲੀ ਆਪਾਂ ਹੁਣ ਭੱਠਾ ਸਾਹਿਬ ਪਹੁੰਚ ਗਏ, ਜਿਹੜਾ ਕਿ ਗੁਰਦੁਆਰਾ ਰੋਪੜ ਆ ਬਾਈ ਆਹ। ਕਰੋ ਦਰਸ਼ਨ ਬਾਈ ਗੁਰਦੁਆਰਾ ਸਾਹਿਬ ਦੇ। ਆਗਮ ਆ ਗਿਆ ਬਾਈ। ਗੁਰਦੁਆਰਾ ਅੰਦਰ ਗੱਡੀ ਖੜੀ ਹੈ, ਦੇਖੋ ਬਾਈ, ਮੋਡੀਫਾਈ ਕਰੀ ਵੀ ਜੀਪ। ਨਿਹੰਗ ਸਿੰਘਾਂ ਦੀ ਗੱਡੀ ਹੈ ਬਈ ਆਹ, ਉਹਨਾਂ ਨੇ ਤਿਆਰ ਕਰੀ ਹੋਈ ਆ। ਇੱਧਰ ਬਾਈ ਲੰਗਰ ਹਾਲ ਆ ਗਿਆ ਆਪਣਾ ਗੁਰਦੁਆਰੇ ਦਾ। ਇਸ ਪਵਿੱਤਰ ਸਥਾਨ ਤੇ ਜੀ ਬਹੁਤ ਸੁੱਖਾਂ ਵਾਰਾਂ ਹੁੰਦੀਆਂ, ਕੋਈ ਵੀ ਸੁੱਖ ਸੁੱਖ ਲੈਂਦਾ ਤਾਂ ਉਸਦੀ ਸੁੱਖ ਪੂਰੀ ਹੁੰਦੀ ਆ। ਦੇਖੋ ਬਾਈ, ਨਹੀਂ ਤਾਂ ਤੁਹਾਨੂੰ ਅੰਦਰ ਦੀ ਪ੍ਰੋਪਰ ਵੀਡੀਓ ਦਿਖਾਉਣੀ ਤੀ। ਇੱਥੇ ਬਕਾਇਦਾ ਲਿਖਿਆ ਬਾਈ ਮੋਬਾਈਲ ਫੋਨ ਨਾਲ ਸ਼ੂਟ ਕਰਨਾ ਮਨਾ ਹੈ ਬਈ, ਆਪਾਂ ਉਹਨੂੰ ਮਰਿਆਦਾ ਨੂੰ ਰੱਖਦੇ ਹੋਏ ਸ਼ੂਟ ਨਹੀਂ ਕਰ ਰਹੇ ਬਾਈ। ਹਾਂਜੀ ਬਾਈ, ਤੁਸੀਂ ਇਸ ਗੁਰਦੁਆਰੇ ਦਾ ਇਤਿਹਾਸ ਪੜ੍ਹ ਸਕਦੇ ਆ, ਦੇਖੋ ਬਾਈ।
ਜਦ ਗੁਰੂ ਗੋਬਿੰਦ ਸਿੰਘ ਜੀ ਭਵਾਨੀ ਦਾ ਯੁੱਧ ਆਏ ਤਾਂ ਜਿੱਤ ਕੇ, ਤਾਂ ਰਸਤੇ 'ਚ ਜਾਣਾ ਤਾਂ ਅਨੰਦਪੁਰ ਸਾਹਿਬ।
ਹਾਂਜੀ ਹਾਂਜੀ। ਅੱਛਾ ਜੀ।
ਤਾਂ ਇੱਥੇ ਠਹਿਰਨ ਵਾਸਤੇ ਨਾ ਇੱਕ ਭੱਠਾ ਥਾ, ਉੱਥੇ ਮਜ਼ਦੂਰ ਬੈਠੇ ਸੀ।
ਅੱਛਾ ਜੀ।
ਮਜ਼ਦੂਰਾਂ ਨੂੰ ਜਗ੍ਹਾ ਪੁੱਛੀ ਵੀ ਆਰਾਮ ਕਰਨ ਵਾਸਤੇ ਥੋੜ੍ਹੀ ਦੇਰ ਵਾਸਤੇ। ਤਾਂ ਮਜ਼ਦੂਰਾਂ ਨੂੰ ਮਜ਼ਾਕ 'ਚ ਕਹਿ ਦਿੱਤਾ ਵੀ ਉਹ ਸਾਹਮਣੇ ਭੱਠਾ ਹੈਗਾ, ਉਹਦੇ ਉੱਤੇ ਚਲੇ ਜਾਓ।
ਜਦੋਂ ਗੁਰੂ ਸਾਹਿਬ ਨੇ ਘੋੜਾ ਆਪਣਾ ਭੱਠੇ ਤੇ ਚੜ੍ਹਾਇਆ ਇੱਕਦਮ, ਤੇ ਭੱਠਾ ਇੱਕਦਮ ਠੰਡਾ ਹੋ ਗਿਆ।
ਹਾਂਜੀ, ਠੀਕ ਹੈ, ਠੀਕ ਹੈ।
ਤਾਂ ਉਹਦੀ ਯਾਦ 'ਚ ਗੁਰਦੁਆਰਾ ਸਾਹਿਬ ਬਣਿਆ।
ਉੱਥੇ ਫਿਰ
ਗੁਰਦੁਆਰਾ ਸਾਹਿਬ ਦੇ ਅੰਦਰ ਹਾਲੇ ਪੌੜ ਦੇ ਨਿਸ਼ਾਨ ਹੈ ਘੋੜੇ ਦੇ।
ਠੀਕ ਹੈ ਜੀ। ਹਾਂਜੀ ਬਾਈ, ਹੁਣ ਆਪਾਂ ਫਾਈਨਲੀ ਸੋਲਖੀਆਂ ਸਾਹਿਬ ਗੁਰਦੁਆਰੇ ਪਹੁੰਚ ਗਏ ਬਾਈ, ਜਿਹੜਾ ਕਿ ਹਵੇਲੀ ਕੋਲ ਆ, ਜਿਹੜਾ ਕੁਰਾਲੀ ਵਾਲਾ ਟੋਲ ਟੈਕਸ ਆ ਜਾਂ ਪ੍ਰੋਪਰ ਜਾਂਦੇ ਉਹਦੇ ਨਾਲ ਹੀ ਲੱਗਦਾ ਬਈ ਗੁਰਦੁਆਰਾ ਆ। ਬਾਈ ਪੈਰ ਬਹੁਤ ਜਲ ਰਹੇ ਆ, ਗਰਮ ਪਈ ਹੈ ਧਰਤੀ।
ਪੈਰ ਬਹੁਤ ਜ਼ਿਆਦਾ।
ਕਹੋ ਨਾਨਕ ਪੂਰਾ ਭੇਟਿਓ। ਬਾਈ ਗੁਰਦੁਆਰੇ ਲਾਗ ਚਾਹ ਦਾ ਲੰਗਰ ਚੱਲ ਰਿਹਾ, ਬਾਕੀ ਰੋਟੀ ਦਾ ਪਰਾਂ ਲੰਗਰ ਚੱਲ ਰਿਹਾ ਲੰਗਰ ਹਾਲ ਮਾ। ਹੁਣ ਆਪਾਂ ਛਕਣ ਲੱਗਿਆ ਚਾਹ ਬਾਈ। ਹਾਂਜੀ ਬਾਈ, ਧੰਨ ਧੰਨ ਬਾਬਾ ਦੀਪ ਸਿੰਘ ਦੇ ਨਾਂ ਪਰ ਆ ਗੁਰਦੁਆਰਾ ਬਾਈ। ਪੈਰ ਬਹੁਤ ਜਲਦੇ ਆ ਬਾਈ। ਬੜੋ ਬੜੋ ਗੱਡੀ। ਗੱਡੀ ਮੇਂ ਚੱਪਲਾਂ ਖੋਲ ਕੇ ਤੇ ਬਾਈ ਬੁਰਾ ਹਾਲ ਹੋ ਗਿਆ ਥੱਲੇ, ਗਰਮ ਬਹੁਤ ਪਈ ਹੈ ਧਰਤੀ।
ਧਰਤੀ ਬਹੁਤ ਗਰਮ ਹੈ।
ਹਾਂਜੀ ਬਾਈ, ਫਾਈਨਲੀ ਆਪਾਂ ਹੁਣ ਪਹੁੰਚ ਗਏ ਆਪਣੇ ਘਰਾਂ ਬਾਈ, 2 ਕੁ ਵੱਜ ਗਏ। ਆਪਾਂ ਜਿਹੜੇ ਗੁਰਦੁਆਰੇ ਗਏ ਆ ਤੁਹਾਨੂੰ ਐਕਸਪਲੇਨ ਕਰੇ ਹੋਏ ਬਾਈ, ਉਹ ਤੁਸੀਂ ਚੈੱਕ ਕਰ ਲਿਓ। ਯਾਤਰਾ ਬਾਈ ਬਹੁਤ ਵਧੀਆ ਰਹੀ। ਆਪਾਂ ਨੂੰ ਸਾਰਿਆਂ ਨੂੰ ਬਾਈ ਕੰਮਾਂ ਕਾਰਾਂ ਚੋਂ ਟਾਈਮ ਕੱਢ ਕੇ ਗੁਰੂ ਘਰ ਮੱਥਾ ਟੇਕਣ ਜ਼ਰੂਰ ਜਾਣਾ ਚਾਹੀਦਾ ਬਾਈ। ਗੁਰੂ ਘਰ ਜਾ ਕੇ ਮਨ ਨੂੰ ਇੱਕ ਤਰ੍ਹਾਂ ਦੀ ਸ਼ਾਂਤੀ ਜਿਹੀ ਮਹਿਸੂਸ ਹੁੰਦੀ ਹੈ ਬਾਈ, ਮਨ ਨੂੰ ਨਾ ਐਨ ਵੀ ਚੰਗਾ ਫੀਲ ਹੁੰਦਾ ਹੈ ਆਪਾਂ ਗੁਰੂ ਘਰ ਮੱਥਾ ਟੇਕ ਕੇ ਆਉਂਦੇ ਹਾਂ। ਹੁਣ ਅੱਜ ਆਪਾਂ ਚਾਰ ਪੰਜ ਗੁਰਦੁਆਰੇ ਦੇਖੇ ਆ ਬਈ। ਇੱਕ ਤਾਂ ਮਾਤਾ ਨੈਣਾ ਦੇਵੀ ਟੈਂਪਲ ਹੋ ਗਿਆ, ਇੱਕ ਅਨੰਦਪੁਰ ਸਾਹਿਬ ਹੋ ਗਿਆ, ਫਿਰ ਆਪਾਂ ਸੋਲਖੀਆਂ ਗੁਰਦੁਆਰਾ ਦੇਖਿਆ ਤੇ ਭੱਠਾ ਸਾਹਿਬ ਦੇਖਿਆ ਬਈ। ਆਪਾਂ ਨੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰੇ ਆ। ਚਲੋ ਠੀਕ ਆ ਬਾਈ, ਜੇ ਤੁਹਾਨੂੰ ਬਲੌਗ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜ਼ਰੂਰ ਕਰ ਦਿਆ ਕਰੋ। ਠੀਕ ਆ, ਤੁਹਾਨੂੰ ਡੇਲੀ ਕਈ ਵਾਰ ਕੰਮ ਕਾਰ ਹੋਊਗਾ, ਡੇਲੀ ਨਾ ਪਾ ਸਕੇ, ਚੱਲ ਨੈਕਸਟ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਿਆ ਕਰੂਗੀ ਬਾਈ ਵਧੀਆ। ਤੁਸੀਂ ਸਪੋਰਟ ਕਰਨੀ ਆ ਪੂਰੀ। ਠੀਕ ਆ ਬਾਈ, ਕਰਦੇ ਆਪਾਂ ਬਲੌਗ ਨੂੰ ਇੱਥੇ ਹੀ ਸਮਾਪਤ, ਮਿਲਦੇ ਹਾਂ ਆਪਾਂ ਕੋਈ ਅਗਲੇ ਬਲੌਗ ਦੇ ਵਿੱਚ।